ਦੋਸਤੋ, ਇੱਕ ਨਵੀਂ ਵੀਡੀਓ 'ਚ ਫੇਰ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਕਿਲੋ ਗੇਟ ਦੇ ਅੰਦਰ ਪਹੁੰਚੇ ਹਾਂ। ਲੋਹਾ ਬਾਜ਼ਾਰ ਨੂੰ ਜਾਂਦੇ ਹੋਏ ਨਾ ਆਪਣੇ ਭਰਾ ਨੇ ਇੱਕ ਨਵੀਂ ਦੁਕਾਨ ਖੋਲੀ ਆ, ਜਿੱਥੇ ਤੁਹਾਨੂੰ ਰਸਤਾ ਪਹਿਲਾਂ ਦੇਖ ਲਿਓ ਤੇ ਦੁਕਾਨ ਬਾਰੇ ਵੀ ਦੱਸਦੇ ਹਾਂ। ਇੱਥੇ ਨਾ ਤੁਹਾਨੂੰ ਸੈਕਿੰਡ ਹੈਂਡ ਫੋਨ ਤੇ ਸੈਕਿੰਡ ਹੈਂਡ ਲੈਪਟਾਪ ਮਿਲਦੇ ਨੇ। ਬਹੁਤ ਸਾਰੇ ਵੀਰਾਂ ਨੂੰ ਅੱਜ ਕੱਲ੍ਹ ਰਿਕੁਆਇਰਮੈਂਟ ਹੁੰਦੀ ਹੈ ਕਿ ਲੈਪਟਾਪ ਲੈਣੇ ਨੇ, ਸੈਕਿੰਡ ਹੈਂਡ ਲੈਣੇ ਨੇ, ਨਵਿਆਂ ਦੇ ਰੇਟ ਬਹੁਤ ਵੱਧ ਗਏ ਤੇ ਆਹ ਭਰਾ ਕੋਲੇ ਲੈਪਟਾਪ ਬਹੁਤ ਹੀ ਸਸਤੀ ਰੇਂਜ ਦੇ ਵਿੱਚ ਅਵੇਲੇਬਲ ਨੇ। ਪਹਿਲਾਂ ਫੋਨਾਂ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਦੇ ਫੋਨ ਜਿਹੜੇ ਨੇ ਆਪਣੇ ਕੋਲ ਹੁੰਦੇ ਨੇ?
ਹਾਂਜੀ ਬਾਈ, ਆਪਣੇ ਕੋਲ ਸਾਰੀਆਂ ਕੰਪਨੀਆਂ ਦੇ ਫੋਨ ਹੁੰਦੇ ਨੇ, Vivo, Oppo, Samsung, MI, ਜੋ ਵੀ ਤੁਸੀਂ ਕੰਪਨੀ ਦਾ ਮਾਲ ਲੈਣਾ।
ਠੀਕ ਹੈ ਜੀ,
ਜੇ ਤੇ ਸਟਾਰਟਿੰਗ ਦੀ ਗੱਲ ਕਰਦੇ ਆ, ਵੈਸੇ ਸਟਾਰਟਿੰਗ 2800 ਰੁਪਏ ਤੋਂ ਹੁੰਦੀ ਆ Samsung ਦੀ।
ਠੀਕ ਹੈ ਜੀ, ਠੀਕ ਹੈ ਜੀ। Samsung ਦਾ ਫੋਨ 2800 ਰੁਪਏ ਦਾ, ਠੀਕ ਹੈ।
Samsung 2800 ਰੁਪਏ ਦਾ, ਪਰ ਆਪਣੇ ਓਪਨਿੰਗ ਕਰਕੇ ਆਪਾਂ ਇਹ ਸਿਰਫ 2300 ਰੁਪਏ ਦੇ ਵਿੱਚ ਦਵਾਂਗੇ। ਨਾਲ ਫੋਨ ਹੀ ਨਹੀਂ ਇਕੱਲਾ, ਨਾਲ ਹੈੱਡਫੋਨ ਵੀ ਦਵਾਂਗੇ।
ਹੈੱਡਫੋਨ ਵੀ ਬੋਟ ਦੇ ਨਾਲ ਦੇ ਰਹੇ ਨੇ ਗਿਫਟ। ਬਾਈ ਹੁਣੀ ਨਵਾਂ ਕੰਮ ਕਰ ਰਹੇ ਨੇ, ਇਸ ਕਰਕੇ ਵੀਰੇ ਦੀ ਸਪੋਰਟ ਜ਼ਰੂਰ ਕਰ ਦਿਓ ਹਨਾ, ਤਾਂ ਕਿ ਤੁਹਾਡੇ ਵਾਸਤੇ ਇਸ ਤਰ੍ਹਾਂ ਦੀਆਂ ਵਧੀਆ ਜਿਹੜੀਆਂ ਆਈਟਮਾਂ ਨੇ ਅੱਗੇ ਵੀ ਲੈ ਕੇ ਆਉਂਦੇ ਰਹਿਣ। ਠੀਕ ਹੈ ਜੀ, ਇਹ ਫੋਨ ਅਗਰ Samsung ਦੀ ਗੱਲ ਕਰ ਰਹੇ ਹੋ, ਉਸ ਤੋਂ ਇਲਾਵਾ ਕਿੰਨੀ ਕੁ ਰੇਂਜ ਤੱਕ ਚਲਿਆ ਜਾਂਦਾ ਫੋਨ ਆਪਣੇ ਕੋਲ?
ਸਰ ਜਿਵੇਂ ਕੋਈ ਬੰਦਾ ਕਹਿੰਦਾ ਕੰਡੀਸ਼ਨ ਆਪਾਂ ਨੂੰ ਵਧੀਆ ਚਾਹੀਦੀ ਹੈ ਤੇ ਪ੍ਰਾਈਸ ਬਹੁਤ ਘੱਟ ਚਾਹੀਦਾ, ਲੋਕ 464 ਵਗੈਰਾ 4000 ਰੁਪਏ ਦੇ ਵਿੱਚ ਆਉਂਦਾ, ਆਪਾਂ ਤੁਹਾਨੂੰ 8256 ਦੇਵਾਂਗੇ।
ਠੀਕ ਹੈ,
8
8/256 ਫੋਨ ਕਿੰਨੇ ਦਾ?
ਹਾਂਜੀ, 4000।
4000 ਦਾ।
ਕੰਡੀਸ਼ਨ ਦੇਖੋ,
ਕਿਆ ਬਾਤ ਹੈ, ਮੈਂ ਕਹਿੰਦਾ ਜਮਾਂ ਹੀ ਨਵਾਂ ਹੀ ਫੋਨ ਹੈ।
ਚੈਲੰਜ ਆ ਰੇਟ ਦਾ।
ਕਿਆ ਬਾਤ ਹੈ, ਕਿਆ ਬਾਤ ਹੈ, ਮਤਲਬ ਐਡਾ ਵਧੀਆ ਫੋਨ, ਮਤਲਬ ਅਗਰ ਤੁਸੀਂ ਫੋਨ ਨਵਾਂ ਲੈਣਾ ਤਾਂ ਇੱਕ ਵਾਰੀ ਇਹਦੇ ਵੀਰੇ ਕੋਲੇ ਗੇੜਾ ਮਾਰ ਜਿਓ, ਬਹੁਤ ਅੱਛੇ ਰੇਂਜ ਦੇ ਵਿੱਚ ਫੋਨ ਤੁਹਾਨੂੰ ਦੇ ਦੇਣਗੇ। ਮਤਲਬ ਕਾਫੀ ਮਾਡਲ ਨੇ।
ਹਾਂਜੀ
ਤੇ ਇੱਕ ਵੀਰੇ ਸੈਕਿੰਡ ਹੈਂਡ ਫੋਨਾਂ ਦਾ ਨਾ ਇੱਕ ਚੱਕਰ ਪੈ ਜਾਂਦਾ ਹੁੰਦਾ, ਜਿਵੇਂ ਆਪਾਂ ਕਿਤੋਂ ਲੈਂਦੇ ਆ ਤਾਂ ਆਪਾਂ ਨੂੰ ਜਾਂ ਤਾਂ ਬਿੱਲ ਨਾਲ ਚਾਹੀਦਾ ਹੁੰਦਾ, ਨਹੀਂ ਮਤਲਬ ਡਰ ਜਿਹਾ ਬਣਿਆ ਰਹਿੰਦਾ ਵੀ ਯਾਰ ਸੈਕਿੰਡ ਹੈਂਡ ਫੋਨ ਆ, ਪਤਾ ਨਹੀਂ ਕਿਵੇਂ ਦਾ ਹੋਊਗਾ।
ਹਾਂਜੀ ਹਾਂਜੀ। ਨਹੀਂ ਬਾਈ, ਉਹ ਆਪਾਂ ਸਾਰੇ ਵੀਰਾਂ ਨੂੰ 7 ਦਿਨਾਂ ਦੀ ਗਾਰੰਟੀ ਦਵਾਂਗੇ, ਬਾਕੀ ਆਪਾਂ ਕਹਿੰਦੇ ਬਿੱਲ ਤੇ ਲਿਖ ਕੇ ਦਵਾਂਗੇ।
ਅੱਛਾ
ਦੁਕਾਨ ਦਾ ਬਿੱਲ ਦਵਾਂਗੇ ਆਪਾਂ ਦੁਕਾਨ, ਜਿੰਨੇ ਤੁਸੀਂ ਆਈਟਮ ਲਵੋਗੇ ਉਹਨਾਂ ਤੁਹਾਨੂੰ ਬਿੱਲ ਕੱਟ ਕੇ ਦਵਾਂਗੇ।
ਅੱਛਾ, ਬਿੱਲ ਵੀ ਦਵੋਗੇ ਤੁਸੀਂ? ਅੱਛਾ ਜੀ, ਮਤਲਬ
ਮੰਨ ਲਓ ਜੇ ਅਸੀਂ 4000 ਦਾ ਫੋਨ ਲੈਤਾ ਤਾਂ ਤੁਹਾਨੂੰ ਅਸੀਂ 4000 ਦਾ ਬਿੱਲ ਕੱਟ ਕੇ ਦਵਾਂਗੇ, 7 ਦਿਨਾਂ ਦੀ ਗਾਰੰਟੀ ਦੇ ਨਾਲ।
ਠੀਕ ਹੈ, ਮਤਲਬ ਬਿੱਲ ਵੀ ਨਾਲ ਦਵੋਗੇ। ਠੀਕ ਹੈ, ਮਤਲਬ ਉਹਦੇ ਨਾਲ ਜਿਹੜਾ ਫੋਨ ਲੈਣ, ਮਤਲਬ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਹਾਂਜੀ
ਇੱਕ ਤਾਂ ਆਈਟਮ ਜਿਹੜੀ ਹੈਗੀ ਇਹਨਾਂ ਦੀ ਬਹੁਤ ਭਰੋਸੇਯੋਗ ਹੁੰਦੀ ਹੈ, ਜਿੰਨੇ ਮਤਲਬ ਜਿੰਨਾ ਤੁਸੀਂ ਰੇਟ ਲਾਓਗੇ ਇਹਦੇ 'ਚ ਉਹਨਾਂ ਜਿਹੜਾ ਹੈਗਾ, ਮਤਲਬ ਜਿੰਨੇ ਤੁਸੀਂ ਰੇਟ ਇਹਦੇ ਤੇ ਲਾਓਗੇ, ਪੈਸੇ ਲਾਓਗੇ, ਉਹਨਾਂ ਦੀ ਚੀਜ਼ ਤੁਹਾਡੇ ਪੱਲੇ ਪਾ ਕੇ ਦੇਣਗੇ ਹਨਾ।
ਹਾਂਜੀ
ਤੇ ਹੋਰ Vivo ਦੇ ਕਾਫੀ ਮਾਡਲ ਇਹਨਾਂ ਕੋਲ ਅਵੇਲੇਬਲ ਨੇ।
ਹਾਂਜੀ
ਜਿਵੇਂ ਅਗਰ ਆਪਾਂ ਗੱਲ ਕਰ ਲਈਏ, ਕਈ ਬੰਦਿਆਂ ਨੂੰ ਹੁੰਦੀ ਹੈ ਵੀ ਗੇਮਿੰਗ ਵਗੈਰਾ ਖੇਡਣੀ ਆਪਾਂ ਨੇ ਹਨਾ, ਪਰ ਜ਼ਿਆਦਾ ਪੈਸੇ ਲਾ ਨਹੀਂ ਸਕਦੇ ਹੁੰਦੇ, ਉਹ ਉਸ ਤਰ੍ਹਾਂ ਦੇ ਫੋਨ ਵੀ ਹੈਗੇ ਨੇ ਆਪਣੇ ਕੋਲ।
ਹਾਂਜੀ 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 ਹਾਂਜੀ। ਜਿਵੇਂ ਆਪਣੇ ਗੇਮਿੰਗ ਵਾਸਤੇ ਸਾਰਿਆਂ ਨਾਲੋਂ ਵਧੀਆ ਮਾਡਲ ਮੰਨਿਆ ਜਾਂਦਾ ਅੱਜ ਤੱਕ ਦਾ ਗੇਮਰ ਭਾਈਆਂ ਲਈ, K50i, Redmi K50i।
ਠੀਕ ਹੈ, ਠੀਕ ਹੈ, K50i, ਠੀਕ ਹੈ। ਤੇ ਫੋਨ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਕੰਡੀਸ਼ਨ ਬਿਲਕੁਲ ਬਿਲਕੁਲ ਓਕੇ ਹੈ, ਜਮਾ ਨਵੇਂ ਵਾਂਗੂ ਫੋਨ ਪਿਆ। ਠੀਕ ਹੈ ਬਾਈ ਜੀ, ਇਹ ਤਾਂ ਮੈਨੂੰ ਲੱਗਦਾ ਨਵਾਂ ਮਾਡਲ ਸੀ 30-35 ਹਜ਼ਾਰ ਦਾ ਹਨਾ, ਤੇ ਹੁਣ ਤੁਸੀਂ ਕਿੰਨੇ ਦਾ ਦੇ ਰਹੇ ਹੋ?
ਹਾਂਜੀ ਹਾਂਜੀ। ਇਹ ਸਿਰਫ ਆਪਾਂ 12,000 ਰੁਪਏ ਦਾ ਦੇ ਰਹੇ ਹਾਂ।
ਅੱਛਾ, 12,000 ਦਾ ਦੇ ਰਹੇ ਹੋ।
ਵੈਸੇ ਪ੍ਰਾਈਸ ਇਹਦਾ 15,000 ਰੁਪਏ ਹੈ, ਓਪਨਿੰਗ ਕਰਕੇ ਆਪਾਂ ਸਿਰਫ 12,000 12।
ਠੀਕ ਹੈ, ਤੇ ਓਪਨਿੰਗ ਕਰਕੇ ਵੀਡੀਓ ਨੂੰ ਸ਼ੇਅਰ ਕਰਨ ਵਾਲੇ ਨੂੰ 12,000 ਦਾ ਦੇ ਰਹੇ ਹੋ।
ਕੱਲਾ ਫੋਨ ਹੀ ਨਹੀਂ ਦੇ ਰਹੇ ਆਪਾਂ, ਨਾਲ ਮਾਰਸ਼ਲ ਦੇ ਹੈੱਡਫੋਨ ਵੀ ਦੇ ਰਹੇ ਹਾਂ
ਅੱਛਾ, ਬੱਲੇ ਬੱਲੇ ਬੱਲੇ, ਮਾਰਸ਼ਲ ਦੇ ਹੈੱਡਫੋਨ ਤੇ ਆ ਜਿਹੜਾ ਫੋਨ ਇਹ ਮਿਲ ਕੇ ਕਿੰਨੇ ਦਾ ਮਿਲਣਾ ਤੁਹਾਨੂੰ? ਸਿਰਫ 12,000 ਦਾ।
12,000 ਰੁਪਏ।
ਠੀਕ, M2 Pro phone ਹੈ, ਇਹਦੀ ਕੀਮਤ ਅਗਰ ਆਪਾਂ 25-30 ਹਜ਼ਾਰ ਦਾ ਫੋਨ ਹੁੰਦਾ ਸੀ ਇਹ ਵੀ।
M2। ਹਾਂਜੀ, ਇਹ ਫੋਨ ਆਪਾਂ ਸਿਰਫ, ਵੈਸੇ ਤਾਂ ਇਹ 6000 ਦੀ ਰੇਂਜ 'ਚ ਦਿੰਦੇ ਹਾਂ, ਆਪਾਂ ਡੱਬੇ ਨਾਲ ਤੇ ਵਿਦ ਚਾਰਜਰ ਆਪਾਂ ਸਿਰਫ 5000 ਰੁਪਏ ਦੇ ਵਿੱਚ ਦੇਵਾਂਗੇ।
ਤੇ ਇਹ
ਕੱਲਾ ਫੋਨ ਹੀ ਨਹੀਂ ਦੇਵਾਂਗੇ, ਨਾਲ ਆਪਾਂ ਦੇਵਾਂਗੇ ਇਹਦੇ ਨਾਲ ਵੀ JBL ਦੇ ਹੈੱਡ।
ਅੱਛਾ ਜੀ, ਬੱਲੇ ਬੱਲੇ ਬੱਲੇ, ਮਤਲਬ ਫੋਨ ਮਿਲੂਗਾ ਡੱਬਾ ਬੰਦ ਤੁਹਾਨੂੰ, ਨਾਲ JBL ਦੇ ਹੈੱਡਫੋਨ ਮਿਲਣਗੇ। ਮਤਲਬ ਇੰਨੇ ਲੋ ਬਜਟ ਤੇ ਮਿਲਣਗੇ, ਕਿੰਨੇ? 5000 ਤੇ ਸਿਰਫ?
5000 ਤੇ ਡੱਬੇ ਨਾਲ ਫੋਨ ਮਿਲੂਗਾ।
ਸਿਰਫ 5000। ਠੀਕ ਹੈ, ਦੇਖ ਲਓ ਬਾਈ, ਕਿਤੇ ਘਾਟਾ ਨਾ ਖਾ ਲਿਓ ਤੁਸੀਂ। ਇਹ ਨਾ ਆਫਰ ਲਾਈ ਹੋਈ ਆ, ਇਹ ਕਦੋਂ ਤੱਕ ਚੱਲਣੀ ਆ ਆਫਰ?
ਨਹੀਂ ਨਹੀਂ ਬਾਈ, ਆਪਾਂ ਨੇ ਆਫਰ ਲਾਈ ਆ। ਇਹ ਜੀ ਆਪਣੇ ਜਨਵਰੀ ਦੇ ਮਹੀਨੇ ਦੇ ਵਿੱਚ ਹੀ ਚੱਲੂ, ਜੋ ਵੀ ਜਨਵਰੀ ਦੇ ਮਹੀਨੇ ਦੇ ਵਿੱਚ ਆਊਗਾ।
ਜਨਵਰੀ ਦੇ ਮਹੀਨੇ ਤੱਕ ਚੱਲੂਗੀ। ਠੀਕ ਹੈ, ਮਤਲਬ ਜਿੰਨੇ ਕੁ ਪੈਸੇ ਨਾ ਤੁਸੀਂ ਕੀਪੈਡ ਫੋਨਾਂ ਤੇ ਲਾ ਦਿੰਦੇ ਹੋ, ਉਹਨੇ ਦੇ ਵਿੱਚ ਤੁਹਾਨੂੰ ਹੈੱਡਫੋਨ ਦੇ ਨਾਲ ਵਧੀਆ ਜਿਹੜੇ ਟੱਚ ਫੋਨ ਨੇ ਬਾਈ ਉਹਨੀ ਦੇ ਦੇਣਗੇ। ਹੁਣ ਮੈਨੂੰ ਐਂ ਦੱਸੋ, ਜਿਵੇਂ ਹੁਣ ਸਪੋਜ਼ ਕਰ ਲਓ ਮੈਂ ਸੋਚ ਲਿਆ ਵੀ ਯਾਰ ਮੈਨੂੰ ਆਹ ਫੋਨ ਪਸੰਦ ਆ ਗਿਆ ਜਿਹੜਾ ਤੁਹਾਡੇ ਕੋਲੇ ਆ, ਵੀ ਪਰ ਮੈਂ ਦੇਣਾ ਤੇ ਮੇਰੇ ਕੋਲ ਪੁਰਾਣਾ ਫੋਨ ਆ, ਪੁਰਾਣਾ ਲੈ ਲਓਗੇ ਵਿੱਚ?
ਹਾਂਜੀ ਹਾਂਜੀ, ਐਕਸਚੇਂਜ ਐਕਸਚੇਂਜ ਵੀ ਹੋ ਜਾਊਗਾ।
ਐਕਸਚੇਂਜ ਵੀ ਹੋ ਜਾਊਗਾ? ਬੱਲੇ ਬੱਲੇ ਬੱਲੇ, ਮਤਲਬ ਫੋਨ ਤੁਸੀਂ ਅੱਛਾ ਕਿਸੇ ਨੇ ਵੇਚਣਾ ਹੀ ਹੋਵੇ ਵੀ ਯਾਰ ਮੇਰਾ ਫੋਨ ਲੈ ਲਓ, ਤਾਂ ਉਹ ਵੀ ਲੈ ਲੈਂਦੇ ਹੋ?
ਹਾਂਜੀ, ਉਹ ਵੀ ਲੈ ਲੈਣੇ ਜੀ ਆਪਾਂ।
ਠੀਕ ਹੈ, ਮਤਲਬ ਅਗਰ ਤੁਸੀਂ ਫੋਨ ਇਹਨਾਂ ਨੂੰ ਐਕਸਚੇਂਜ ਕਰਕੇ ਲੈ ਕੇ ਜਾਣਾ ਤਾਂ ਵੀ ਤੁਸੀਂ ਲੈ ਕੇ ਜਾ ਸਕਦੇ ਹੋ, ਅਗਰ ਤੁਸੀਂ ਫੋਨ ਸੇਲ ਕਰਨਾ ਤਾਂ ਵੀ ਲੈ ਸਕਦੇ ਹੋ, ਅਗਰ ਬਾਏ ਕਰਨਾ ਇਕੱਲਾ ਤਾਂ ਵੀ ਲੈ ਕਰ ਸਕਦੇ ਹੋ।
ਉਹਦੇ 'ਚ ਬਾਈ ਆਪਾਂ ਗਾਰੰਟੀ ਦੇਵਾਂਗੇ, ਸਾਰੇ ਸ਼ਹਿਰ 'ਚ ਕਿਤੇ ਤੁਸੀਂ ਆਪਣਾ ਫੋਨ ਵੇਚੋਗੇ ਉਹ ਪ੍ਰਾਈਸ ਦੇ ਵਿੱਚ ਕੋਈ ਨਹੀਂ ਜਿਸ ਪ੍ਰਾਈਸ 'ਚ ਆਪਾਂ ਬਾਏ ਕਰ ਰਹੇ ਹਾਂ।
ਕਿਆ ਬਾਤ ਹੈ, ਕਿਆ ਬਾਤ ਹੈ।
ਪਰ
ਅਗਰ ਆਪਾਂ ਲੈਪਟਾਪ ਦੀ ਗੱਲ ਕਰ ਲਈਏ ਬਾਈ, ਲੈਪਟਾਪ ਕਿੰਨੇ ਕੁ ਅਵੇਲੇਬਲ ਨੇ ਆਪਣੇ ਕੋਲੇ?
ਇਸ ਟਾਈਮ ਬਾਈ ਜੀ ਆਪਣੇ 10-12 ਮਾਡਲ ਪਏ ਨੇ ਇਸ ਟਾਈਮ ਤਾਂ।
ਠੀਕ ਹੈ ਜੀ,
ਲੈਪਟਾਪ ਦੀ ਜੋ ਵੈਰਾਈਟੀ ਆਪਾਂ ਨੂੰ ਮਿਲ ਜੂ, ਉਸ ਦਾ ਆਪਾਂ ਚੈਲੰਜ ਕਰਦੇ ਹਾਂ, ਪੂਰੇ Malerkotla ਸ਼ਹਿਰ ਦੇ ਵਿੱਚ ਨਹੀਂ ਤੁਹਾਨੂੰ ਮਿਲਣਾ।
ਪੂਰੇ ਸ਼ਹਿਰ 'ਚ ਨਹੀਂ ਮਿਲਣੀ, ਮਤਲਬ ਆਪਣੇ ਕੋਲ ਲੋਟ ਵਗੈਰਾ ਆਉਂਦੇ ਨੇ?
ਹਾਂਜੀ, ਲੈਪਟਾਪ ਦਾ ਕੰਮ ਆਪਣਾ ਅੱਜ ਦਾ ਨਹੀਂ ਹੈਗਾ, ਲੈਪਟਾਪ ਦਾ ਕੰਮ ਤਾਂ ਆਪਣਾ ਬਹੁਤ ਪੁਰਾਣਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਸਹੀ ਗੱਲ ਹੈ। ਤੇ ਲੈਪਟਾਪ ਤਾਂ ਸਾਡੇ ਕਿਸੇ ਮਿੱਤਰ ਨੇ ਵੀ ਇਹਨਾਂ ਤੋਂ ਖਰੀਦਿਆ ਤੇ ਬਹੁਤ ਅੱਛੀ ਕੰਡੀਸ਼ਨ 'ਚ ਜਿਹੜਾ ਲੈਪਟਾਪ ਦਿੰਦੇ ਨੇ। ਅੱਛਾ, ਇੱਕ ਚੀਜ਼ ਮੈਂ ਹੋਰ ਜਾਣਨੀ ਚਾਹੁੰਦਾ, ਜਿਵੇਂ ਲੈਪਟਾਪ ਹੋ ਗਿਆ, ਫੋਨ ਹੋ ਗਿਆ, ਕਈ ਵਾਰੀ ਹੁੰਦਾ ਵੀ ਡਿਸਪਲੇ ਓਰੀਜਨਲ ਨਹੀਂ ਹੁੰਦੀ, ਡਿਸਪਲੇ ਚੇਂਜ ਹੋ ਜਾਂਦੀ ਹੈ ਜਾਂ ਬੈਟਰੀ ਚੇਂਜ ਹੋ ਜਾਂਦੀ ਹੈ।
ਉਹ ਆਪਾਂ ਤੁਹਾਨੂੰ ਦੱਸ ਕੇ ਦਵਾਂਗੇ, ਕੋਈ ਵੀ ਦਿੱਕਤ ਹੋਊ, ਜੋ ਵੀ ਦਿੱਕਤ ਹੋਊ।
ਅੱਛਾ
ਜਿਵੇਂ ਕਿਸੇ ਆਹ ਹੈਡ ਆ ਪਏ ਨੇ ਆਪਣਾ ਲੈਪਟਾਪ ਪਿਆ, ਅਗਲੇ ਦਾ ਸਪੀਕਰ ਨਹੀਂ ਚੱਲਦੇ ਹੋਏ ਤਾਂ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਇਹਦਾ ਸਪੀਕਰ ਨਹੀਂ ਚੱਲਦੇ ਜਾਂ ਇਹਦੀ ਬੈਟਰੀ ਨਹੀਂ ਚੱਲਦੀ, ਉਨੀ ਉਹਦਾ ਰੇਟ ਕਮ ਹੁੰਦਾ ਜਾਊਗਾ।
ਅੱਛਾ, ਉਹਨਾਂ ਹੀ ਰੇਟ ਘੱਟ ਜਾਊਗਾ। ਠੀਕ ਹੈ,
ਜਿਵੇਂ ਆਹ ਲੈਪਟਾਪ ਆ, ਆਹ ਲੈਪਟਾਪ ਪਏ ਨੇ, ਆਪਾਂ ਤੁਹਾਨੂੰ ਦੱਸ ਕੇ ਦਵਾਂਗੇ। ਵੈਸੇ ਇਹ ਲੈਪਟਾਪ ਤੁਹਾਨੂੰ 15,000 ਤੋਂ ਘੱਟ ਦਾ ਨਹੀਂ ਮਿਲਣਾ।
ਕਿਹੜਾ ਮਾਡਲ ਆ ਦਿਖਾ ਦਿਓ ਮਾੜਾ ਜਿਹਾ, Lenovo ਦਾ।
Acer the i5 7 Gen with Nvidia graphic
ਠੀਕ ਹੈ, ਅੱਛਾ ਗ੍ਰਾਫਿਕ ਵੀ ਆ, ਠੀਕ ਹੈ, ਬਾਤ ਹੈ। ਤੇ ਜਿਹੜੇ ਭਾਈ ਲੈਪਟਾਪ ਚਲਾਉਂਦੇ ਨੇ ਉਹਨਾਂ ਨੂੰ ਪਤਾ ਇਹ ਚੀਜ਼ਾਂ ਬਾਰੇ, Nvidia graphic ਵੀ ਨਾਲ ਆ ਇਹਦੇ।
ਦੇਖੋ। ਹਾਂਜੀ
ਤੇ ਇਹ ਤਾਂ ਫਿਰ ਕਾਫੀ ਕਾਸਟਲੀ ਬਣਦਾ ਉਹ ਮਾਡਲ ਨਾ।
ਹਾਂਜੀ, ਇਹ ਮਾਡਲ ਹੈ ਜੋ ਦਿੱਕਤ ਆਪਾਂ ਦੱਸ ਕੇ ਦਵਾਂ ਨਾ, ਇਹ ਬੈਟਰੀਆਂ ਹੋਣੇ ਸਿਰਫ 1500 ਰੁਪਏ ਦੀ ਬੈਟਰੀ ਪੈਂਦੀ ਹੈ ਇਹਨਾਂ ਦੀ। ਇਹ ਆਪਾਂ ਵੈਸੇ ਤਾਂ 13,000 ਰੁਪਏ ਦਾ ਸੇਲ ਕਰਦੇ ਹਾਂ, ਪਰ ਇਸ ਆਫਰ ਦੇ ਵਿੱਚ ਆਪਾਂ ਸਿਰਫ 10,000 ਰੁਪਏ ਦਾ ਦਵਾਂਗੇ।
ਠੀਕ ਹੈ, ਅੱਛਾ, ਵਾਹ ਜੀ ਵਾਹ, ਵਾਹ ਜੀ ਵਾਹ, ਮਤਲਬ 10,000 ਦਾ ਤੁਹਾਨੂੰ ਬਹੁਤ ਬਹੁਤ ਐਂ ਸਮਝ ਲਓ ਵੀ ਕੰਚ ਵਰਗਾ ਮਾਲ ਤੁਹਾਨੂੰ ਮਿਲ ਜਾਊਗਾ। ਤੇ ਜਿਵੇਂ ਬਾਈ ਨੇ ਦੱਸਤਾ ਵੀ ਇਹਨਾਂ ਦੀਆਂ ਬੈਟਰੀਆਂ ਪੈਣ ਵਾਲੀਆਂ ਨੇ, ਤੇ 1500 ਦੀ ਬੈਟਰੀ ਪਵਾ ਕੇ ਤੁਹਾਡਾ ਮਤਲਬ ਨਵੇਂ ਵਰਗਾ ਬਣ ਜਾਊਗਾ।
ਹਾਂਜੀ, ਨਵੇਂ ਵਰਗਾ ਬਣ।
ਠੀਕ ਹੈ ਜੀ। ਤੇ ਅਗਰ ਆਪਾਂ ਲੈਪਟਾਪ ਦੀ ਗੱਲ ਕਰ ਲਈਏ, ਅੱਜ ਕੱਲ੍ਹ ਨਾ ਕਈ ਲੋਕਾਂ ਨੂੰ ਰਿਕੁਆਇਰਮੈਂਟ ਹੁੰਦੀ ਆ, ਜਿਵੇਂ ਜ਼ਿਆਦਾ ਕੰਮ ਨਹੀਂ ਕਰਨਾ ਹੁੰਦਾ, ਥੋੜਾ ਬਹੁਤ ਕਰਨਾ ਹੁੰਦਾ, ਅਗਲਾ ਕਹਿੰਦਾ ਯਾਰ ਮੈਨੂੰ ਲੋ ਬਜਟ ਦਾ ਕੋਈ ਮਿਲ ਜਾਵੇ, ਉਸ ਤਰ੍ਹਾਂ ਦੇ ਵੀ ਹੈਗੇ ਨੇ ਆਪਣੇ ਕੋਲ?
ਹਾਂਜੀ ਹਾਂਜੀ ਹਾਂਜੀ, ਉਹ ਆਪਣੇ ਲਈ 5000 ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ।
ਅੱਛਾ ਜੀ,
ਜਿਵੇਂ ਆਪਣੇ ਆਹ ਡੈਲ ਦਾ ਮਾਡਲ ਆ, ਪ੍ਰੀਮੀਅਮ ਮਾਡਲ ਹੈ, ਆਫਿਸ 'ਚ ਯੂਜ਼ ਕਰਨ ਵਾਲਾ ਮਾਡਲ ਆ, ਜੋ ਕਿ ਆਫਿਸ 'ਚ ਯੂਜ਼ ਹੁੰਦਾ।
ਠੀਕ ਹੈ, ਠੀਕ ਹੈ, ਮਤਲਬ ਡੈਲ ਦਾ ਮਾਡਲ ਹੈ, ਮਾਡਲ ਚੈੱਕ ਕਰ ਲਓ, ਡਿਸਪਲੇ ਚੈੱਕ ਕਰ ਲਓ ਜੀ ਇਹਦੀ।
ਇਸ
ਮਤਲਬ ਇਹ ਜਿਹੜਾ ਜਿਵੇਂ ਦਾ ਹੋਊਗਾ, ਇਹ ਚ ਕਿੰਨੇ ਦਾ ਪੈਂਦਾ? 5000 ਦਾ, ਮਤਲਬ ਪੀਸ ਪੂਰਾ ਓਕੇ ਆ ਹੈ।
5000 ਰੁਪਏ ਪੀਸ ਪੂਰਾ ਓਕੇ ਹੈ ਜੀ।
ਲਓ ਜੀ, 5000 ਦੇ ਵਿੱਚ ਤੁਹਾਨੂੰ ਪ੍ਰੋਪਰ ਜਿਹੜਾ ਹੈਗਾ ਲੈਪਟਾਪ ਚਲਾਉਣ ਨੂੰ, ਆਫਿਸ ਯੂਜ਼ ਕਰਨ ਨੂੰ, ਜਿਵੇਂ ਕਿਸੇ ਨੇ ਵਰਡ ਯੂਜ਼ ਕਰਨਾ ਹੁੰਦਾ, ਕਿਸੇ ਨੇ ਐਕਸਲ ਯੂਜ਼ ਕਰਨਾ, ਉਹਦੇ ਵਾਸਤੇ ਯੂਜ਼ ਕਰ ਸਕਦਾ ਨਾ।
ਹਾਂਜੀ,
ਤੇ ਮਾਡਲ ਬਾਈ?
ਜੇ ਕਿਸੇ ਬਾਈ ਨੂੰ i3 'ਚ ਵੀ ਚਾਹੀਦਾ, ਉਹ 'ਚ ਵੀ 5000 'ਚ ਆਪਾਂ ਦੇ available।
ਹਾਂਜੀ, ਅੱਛਾ i3 model, ਮਤਲਬ 4 GB RAM, 512 hard disk, ਤੇ ਇਹ ਤੁਹਾਨੂੰ ਕਿੰਨੇ ਦਾ ਮਿਲ ਰਿਹਾ?
5000।
5000 ਦਾ ਵਿੱਚ। ਅੱਛਾ, ਇਹਨਾਂ ਨਾਲ ਵੀ ਗਿਫਟਾਂ ਦਓਗੇ?
ਹਾਂਜੀ, ਇਹਨਾਂ ਨਾਲ ਵੀ ਗਿਫਟ ਆ ਦੇਵਾਂਗੇ।
ਗਿਫਟਾਂ ਇਹਨਾਂ ਨਾਲ ਵੀ ਤੁਹਾਨੂੰ ਮਿਲਣੀਆਂ ਨੇ।
ਇਹਨਾਂ ਨਾਲ।
ਅੱਛਾ, ਜਿਵੇਂ ਮੈਂ ਦੇਖ ਰਿਹਾ, ਜਿਵੇਂ ਹੁਣ ਆਪਾਂ ਗੱਲ ਕਰੀ ਸੀ ਐਪਲ ਦੀ, ਐਪਲ ਦਾ ਇਹਨੂੰ ਕੀ ਬੋਲਦੇ ਨੇ?
ਹਾਂਜੀ,
ਆਈਪੈਡ ਬੋਲਦੇ ਨੇ ਨਾ?
ਹਾਂਜੀ, iMac Pro, MacBook.
ਆਈ ਇਹ MacBook, Apple ਦੀ ਜਿਵੇਂ ਮੈਕਬੁੱਕ ਹੋ ਗਈ, ਇਹ ਤਾਂ ਬਾਈ ਕਾਫੀ ਮਹਿੰਗੀ ਹੁੰਦੀ ਹੈ, ਮਤਲਬ ਕਾਫੀ ਕਾਸਟਲੀ ਚੀਜ਼ ਆ।
ਹਾਂਜੀ ਹਾਂਜੀ, ਇਹ ਬਾਈ ਵੈਸੇ ਤੁਸੀਂ ਮਾਰਕੀਟ 'ਚ ਲੈਣਾ ਤੁਹਾਨੂੰ 20,000 ਤੋਂ ਘੱਟ ਦੀ ਨਹੀਂ ਮਿਲਣੀ।
ਇਹ ਆਪਣੇ ਕੋਲੇ ਕਿੰਨੇ ਦੀ ਮਿਲਦੀ ਆ? ਠੀਕ ਹੈ ਜੀ, 20,000 ਤੋਂ। ਆਪਣੇ ਕੋਲੇ ਕਿੰਨੇ ਦੀ ਮਿਲਦੀ ਹੈ?
ਆਪਣੇ ਲਈ ਸਿਰਫ 15,000 ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂ।
ਕੀ ਬਾਤ ਹੈ, ਮਤਲਬ 15,000 ਦੇ ਵਿੱਚ ਮੈਕਬੁੱਕ ਤੁਹਾਨੂੰ ਇਹਨਾਂ ਕੋਲੇ ਮਿਲ ਨੂੰ ਚਾਹੀਦਾ ਵੀ ਯਾਰ ਮੈਨੂੰ ਆਹ ਵਾਲਾ ਸਪੈਸੀਫਿਕ ਮਾਡਲ ਚਾਹੀਦਾ, ਉਹ ਅਗਰ ਤੁਹਾਨੂੰ ਦੱਸ ਦੇਵੇ, ਉਹ ਵੀ ਅਰੇਂਜ ਕਰਾ ਦੋਗੇ?
ਹਾਂਜੀ ਹਾਂਜੀ, ਉਹ ਵੀ ਅਰੇਂਜ ਹੋ ਜੂਗਾ। ਜਿਵੇਂ ਆਪਣੇ ਕਈ ਭਾਈ ਜਾਨ ਗੇਮਿੰਗ ਵਾਸਤੇ ਲੈਂਦੇ ਨੇ, ਜਿਨ੍ਹਾਂ ਨੂੰ ਸਿਰਫ ਗੇਮਿੰਗ ਵਾਸਤੇ ਚਾਹੀਦਾ, ਉਹਨਾਂ ਵਾਸਤੇ ਆ ਗੇਮਿੰਗ ਲੈਪਟਾਪ।
ਠੀਕ ਹੈ ਜੀ, ਹਾਂ, ਗੇਮਿੰਗ ਵਾਸਤੇ, ਹਾਂਜੀ, ਠੀਕ ਹੈ,
ਇਹਦੇ 'ਚ i5 9 Gen ਦਾ CPU, 1650 ਗ੍ਰਾਫਿਕ ਕਾਰਡ।
ਠੀਕ ਹੈ। ਤੇ ਕੰਡੀਸ਼ਨ ਚੈੱਕ ਕਰ ਲਓ ਜੀ, 1650 ਗ੍ਰਾਫਿਕ ਕਾਰਡ ਵੀ ਲੱਗਿਆ ਹੋਇਆ, ਤੇ ਕੰਡੀਸ਼ਨ ਚੈੱਕ ਕਰ ਲਓ, ਦੇਖ ਕੇ ਤੁਸੀਂ ਸਮਝ ਸਕਦੇ ਹੋ ਵੀ ਨਵੇਂ ਵਰਗਾ ਜਿਹੜਾ ਹੈਗਾ ਲੈਪਟਾਪ ਆ ਇਹ। ਠੀਕ ਹੈ ਜੀ, ਇਹਦਾ ਕੀ?
ਇਹ ਅਸੀਂ ਆਨਲਾਈਨ ਵੀ ਚੈੱਕ ਕਰ ਸਕਦੇ ਇਸ ਦਾ ਪ੍ਰਾਈਸ।
ਹਾਂ,
ਆਪਾਂ ਤੁਹਾਨੂੰ ਰੈਮ ਦਾ ਪ੍ਰਾਈਸ ਤੁਹਾਨੂੰ ਪਤਾ ਕਿਸ ਤਰ੍ਹਾਂ ਵੇ, 24 GB RAM ਹੈ ਇਹਦੇ ਵਿੱਚ, 24 GB।
ਅੱਛਾ, 24 GB RAM ਹੈ, ਮਤਲਬ ਖਾਸ ਕਰਕੇ ਗੇਮਿੰਗ ਵਾਸਤੇ ਬਣਿਆ ਹੋਇਆ।
ਇਸ ਟਾਈਮ, ਹਾਂ, ਇਸ ਟਾਈਮ ਸਿਰਫ 16 GB RAM ਦਾ ਰੇਟ ਹੀ ਅਗਰ ਤੁਸੀਂ ਨਿਊ ਲੈਣ ਜਾਓਗੇ ਤਾਂ 10,000 ਰੁਪਏ।
ਅੱਛਾ, ਫਿਰ ਆਪਾਂ ਇਹ ਲੈਪਟਾਪ ਕਿੰਨੇ ਦਾ ਦੇ ਰਹੇ ਹਾਂ?
ਲੈਪਟਾਪ ਸਿਰਫ 30,000 ਰੁਪਏ, 24 GB RAM ਦੇ ਨਾਲ ਵਿਦ 1 ਟੈਰਾਬਾਈਟ ਹਾਰਡ ਡਿਸਕ ਔਰ 256 GB SSD।
ਕੀ ਬਾਤ ਹੈ, ਕੀ ਬਾਤ ਹੈ। ਜਿਨ੍ਹਾਂ ਨੂੰ ਮਤਲਬ ਲੈਪਟਾਪਾਂ ਦੀ ਪਰਖ ਹੈ ਨਾ, ਪਤਾ ਹੈ ਵੀ ਹਾਂ ਯਾਰ ਆਹ ਚੀਜ਼ ਵੀ ਮਤਲਬ ਐਂ ਸਮਝ ਲਓ ਵੀ ਸੋਨਾ ਦੇ ਰਹੇ ਨੇ ਤੁਹਾਨੂੰ ਬਹੁਤ ਲੋ ਰੇਟ ਤੇ, ਤੇ ਉਹ ਵੀ ਕੋਈ ਆਮ ਕੰਪਨੀ ਦਾ ਨਹੀਂ, ਏਸਰ ਕੰਪਨੀ ਦਾ। ਮਤਲਬ ਇਹਦੀ ਵੀ ਗਾਰੰਟੀ ਵਾਰੰਟੀ ਹੁੰਦੀ ਆ ਫਿਰ?
ਹਾਂਜੀ, ਗਰੰਟੀ ਵਾਰੰਟੀ ਸਰ, ਇਹਦੀ ਵਾਰੰਟੀ ਜਿਵੇਂ ਆਪਾਂ ਦੇਵਾਂਗੇ 1 ਮਹੀਨੇ ਦੀ।
ਇਹਦੀ ਵੀ ਗਾਰੰਟੀ ਵਾਰੰਟੀ ਕਿੰਨੇ ਕੁ ਟਾਈਮ ਦੀ ਫਿਰ ਦਿੰਦੇ ਹੋ ਤੁਸੀਂ ਗਾਰੰਟੀ? ਮਤਲਬ ਇੱਕ ਮਹੀਨਾ ਬੰਦਾ ਚਲਾਵੇ, ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਡੇ ਕੋਲ ਲੈ ਕੇ ਆਵੇ, ਤਾਂ ਅਗਰ ਨਹੀਂ ਪ੍ਰੋਬਲਮ ਠੀਕ ਕਰਕੇ ਦਵਾਂਗੇ, ਨਹੀਂ ਰਿਪਲੇਸ ਕਰਕੇ ਦਵਾਂਗੇ।
ਹਾਂਜੀ, ਲੈ ਕੇ ਆਵੇ, ਨਹੀਂ ਰਿਪਲੇਸ ਕਰਕੇ ਦੇਵਾਂਗੇ।
ਕੀ ਬਾਤ। ਅੱਛਾ, ਹੁਣ ਜਿਵੇਂ ਲੈਪਟਾਪ ਤੇ ਵੀ ਆਪਾਂ ਆ ਜਾਈਏ ਗੱਲ, ਜਿਵੇਂ ਕਿਸੇ ਕੋਲੇ ਮੰਨ ਲਓ ਘਰੇ ਪੀਸੀ ਪਿਆ, ਅਗਲਾ ਕਹਿੰਦਾ ਯਾਰ ਮੈਂ ਪੀਸੀ ਦੇਣਾ ਤੇ ਲੈਪਟਾਪ ਲੈਣਾ, ਉਹ ਵੀ ਰਿਪਲੇਸ ਕਰ ਲਓਗੇ?
ਹਾਂਜੀ ਹਾਂਜੀ ਹਾਂਜੀ, ਆਦੇ ਆਪਣੇ ਲਵੇ ਜੀ
ਅੱਛਾ, ਪੀਸੀ ਮਿਲ ਵੀ ਜਾਣਗੇ, ਆਪਾਂ ਦੇ ਵੀ ਸਕਦੇ ਹਾਂ।
ਮਿਲ ਵੀ ਜਾਣ। ਜਿਵੇਂ ਆ ਕਈ ਭਾਈ ਜਾਨ ਆਪਣੇ ਉਹ ਕਰਾ ਕੇ ਜਾਂਦੇ, ਜਿਵੇਂ LED ਨਾਲ ਪੀਸੀ ਦੇ ਗਿਆ ਬੰਦਾ, ਲੈਪਟਾਪ ਲੈ ਗਿਆ, ਆਪਾਂ ਐਕਸਚੇਂਜ ਉਹ ਵੀ ਕਰਦੇ ਹਾਂ।
ਠੀਕ ਹੈ।
ਜਿਸ ਰੇਂਜ 'ਚ ਆਪਾਂ ਕੱਟਦੇ ਹਾਂ ਉਹ ਰੇਟ 'ਚ ਆਪਾਂ ਕੋਈ ਉਹ ਵੀ ਨਹੀਂ ਕਰ ਸਕਦੇ, ਕੰਪੀਟੀਸ਼ਨ ਨਹੀਂ ਕਰ ਸਕਦੇ।
ਅੱਛਾ, ਮਤਲਬ ਜਿਸ ਰੇਂਜ ਦੇ ਵਿੱਚ ਇਹ ਕੋਈ ਵੀ ਚੀਜ਼ ਕੱਟਦੇ ਨੇ, ਚਾਹੇ ਪੀਸੀ ਲਾ ਲਓ, ਚਾਹੇ ਲੈਪਟਾਪ ਲਾ ਲਓ, ਚਾਹੇ ਮੋਬਾਈਲ ਫੋਨ ਲਾ ਲਓ, ਕੋਈ ਵੀ ਚੀਜ਼ ਜਿਹੜੀ ਕੱਟਦੇ ਨੇ, ਜਿਹੜੇ ਰੇਟ 'ਚ ਕਹਿੰਦੇ ਇਹ ਕੱਟਦੇ ਆ ਅਸੀਂ, ਪੂਰੇ Malerkotla ਤੁਸੀਂ ਜਾ ਕੇ ਆ ਜਿਓ, ਤੁਹਾਨੂੰ ਕਿਤੇ ਨਹੀਂ ਮਿਲੂਗਾ ਉਹ ਰੇਟ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਭਾਈਜਾਨ ਬਾਕੀ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਹੈ ਨਾ। ਤੇ ਕਿਉਂਕਿ ਵੀਰੇ ਨੇ ਨਵਾਂ ਕੰਮ ਸ਼ੁਰੂ ਕੀਤਾ, ਲੈਪਟਾਪਾਂ ਦੇ ਵਿੱਚ ਕਾਫੀ ਦੇਰ ਤੋਂ ਪਏ ਹੋਏ ਨੇ, ਮੋਬਾਈਲਾਂ ਦਾ ਕੰਮ ਨਵਾਂ ਸ਼ੁਰੂ ਕੀਤਾ। ਤੇ ਬਾਈ ਲਾਸਟ ਦੇ ਵਿੱਚ ਹੁਣ ਜਿਹੜੇ ਲੋਕ ਦੇਖਦੇ ਨੇ, ਕੀ ਮੈਸੇਜ ਉਹਨਾਂ ਨੂੰ ਦੇਣਾ ਚਾਹੋਗੇ?
ਹਾਂਜੀ ਬਈ, ਆਪਣੇ ਲਈ ਕੋਈ ਵੀ ਅਗਰ ਤੁਸੀਂ ਚੀਜ਼ ਲੈ ਕੇ ਜਾਂਦੇ ਹੋ, ਉਸ ਦੀ ਆਪਾਂ ਤੁਹਾਨੂੰ ਬਿੱਲ ਜਿਵੇਂ ਦੱਸਿਆ ਕੱਟ ਕੇ ਦੇਵਾਂਗੇ।
ਠੀਕ ਹੈ,
ਅਗਰ ਤੁਸੀਂ ਕੋਈ ਵੀ ਚੀਜ਼ ਲੈਂਦੇ ਹੋ, ਉਹਦੇ 'ਚ ਖੁਦਾ ਨਾ ਖਾਸਤਾ ਕੋਈ ਦਿੱਕਤ ਆ ਗਈ, ਵੈਸੇ ਤਾਂ 99% ਕੇਸ 'ਚ ਕਦੇ ਕੋਈ ਦਿੱਕਤ ਨਹੀਂ ਹੈ, ਅਗਰ ਫਿਰ ਵੀ ਕੋਈ ਦਿੱਕਤ ਆ ਤਾਂ ਆਪਾਂ 1 ਵੀਕ ਦੇ ਅੰਦਰ ਅੰਦਰ ਤੁਹਾਨੂੰ ਉਹਨੂੰ ਰਿਪਲੇਸ ਕਰਾ ਕੇ ਦੇਵਾਂਗੇ ਜਾਂ ਉਹਦੀ ਦਿੱਕਤ ਉਹ ਕਰਾ ਕੇ ਦੇਵਾਂਗੇ। ਜੇ ਨਾ ਹੋਇਆ ਤਾਂ ਆਪਾਂ ਤੁਹਾਡੀ ਪੇਮੈਂਟ ਵਾਪਸ ਕਰਾਂਗੇ।
ਵਾਹ ਜੀ ਵਾਹ, ਵਾਹ ਜੀ ਵਾਹ। ਮਤਲਬ ਤੁਹਾਨੂੰ ਇਹਨਾਂ ਕੋਲੇ ਆ ਕੇ ਕੋਈ ਚੀਜ਼ ਲੈ ਕੇ ਲੈਣ ਵੇਲੇ ਸੋਚਣ ਦੀ ਲੋੜ ਨਹੀਂ, ਕਿਉਂਕਿ ਸੋਲੂਸ਼ਨ ਆ ਵਰਡ ਸੇਵ ਰੱਖ ਲਿਓ, ਸੋਲੂਸ਼ਨ ਕਰਕੇ ਦੇਣਗੇ ਜਾਂ ਚੀਜ਼ ਰਿਪਲੇਸ ਕਰਕੇ ਦੇਣਗੇ। ਅਗਰ ਫਿਰ ਵੀ ਕਸਟਮਰ ਸੈਟੀਸਫਾਈ ਨਹੀਂ ਹੁੰਦਾ ਤਾਂ ਪੇਮੈਂਟ ਵਾਪਸ ਕਰ ਦੋਗੇ।
ਪੇਮੈਂਟ
ਕੀ ਬਾਤ ਹੈ! ਮਤਲਬ ਜ਼ਰੂਰ ਇਹਨਾਂ ਕੋਲੇ ਆਓ, ਬਾਈ ਦੀ ਸਪੋਰਟ ਕਰੋ, ਵੀਡੀਓ ਵੀ ਸ਼ੇਅਰ ਕਰੋ। ਬਾਕੀ Malerkotla Live ਨੂੰ ਵੀ ਲਾਈਕ ਸ਼ੇਅਰ ਕਰ ਦਿਓ, ਇਹਨਾਂ ਦੇ ਪੇਜ ਤੇ ਜਾ ਕੇ ਚੈੱਕ ਆਊਟ ਕਰਦੇ ਰਹੋ, ਬਹੁਤ ਅੱਛੇ ਅੱਛੇ ਆਫਰ ਉੱਤੇ ਵੀ ਲਾਉਂਦੇ ਰਹਿੰਦੇ ਨੇ। ਬਾਕੀ ਅੱਗੇ ਵੀ ਬਾਈ ਉਹਨਾਂ ਦੀ ਵੀਡੀਓ ਦੇ ਨਾਲ ਮਿਲਦੇ ਰਹਾਂਗੇ। ਧੰਨਵਾਦ ਜੀ।